ਗੈਂਗਸਟਰ ਦੂਜੇ ਗੈਂਗਸਟਰ ਨੂੰ ਮਾਰੀ ਜਾ ਰਿਹਾ, ਕਾਮਨ ਮੈਨ ਨੂੰ ਕੀ ਹੈਗਾ? ਜੇ ਇੱਕ ਚੋਰ ਦੂਜੇ ਚੋਰ ਨੂੰ ਮਾਰੀ ਜਾ ਰਿਹਾ ਤੇ ਸਾਨੂੰ ਤੁਹਾਨੂੰ ਕੀ ਗੁੱਸਾ ਇਹਦਾ?
ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਕੈਬਨਿਟ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜੇ ਗੈਂਗਸਟਰ ਆਪਸ ਵਿੱਚ ਲੜ ਕੇ ਇੱਕ ਦੂਜੇ ਨੂੰ ਮਾਰ ਰਹੇ ਨੇ ਤਾਂ ਆਮ ਲੋਕਾਂ ਨੂੰ ਕੀ ਫਰਕ, ਸਰਕਾਰ ਦਾ ਕੰਮ ਤਾਂ ਸੁਖਾਲਾ ਹੋ ਰਿਹਾ ਹੈ। ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਤ੍ਰਿਪਤ ਰਜਿੰਦਰ ਸਿੰਘ Bajwa ਦਾ ਇਹ ਬਿਆਨ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਉਹ ਪੰਜਾਬ ਰੋਡਵੇਜ਼ ਦੇ ਵੱਲੋਂ ਧਾਰਮਿਕ ਸਥਾਨਾਂ ਦੇ ਲਈ ਸ਼ੁਰੂ ਕੀਤੀ ਗਈ ਬੱਸ ਸੇਵਾ ਨੂੰ ਹਰੀ ਝੰਡੀ ਦੇਣ ਪਹੁੰਚੇ ਸੀ। ਗੈਂਗਸਟਰਾਂ ਦੇ ਮੁੱਦੇ ਤੇ ਮੰਤਰੀ ਜੀ ਕੀ ਬੋਲੇ, ਇੱਕ ਵਾਰ ਮੁੜ ਤੋਂ ਸੁਣੋ।
ਕੋਈ ਗੈਂਗਸਟਰ ਦੂਜੇ ਗੈਂਗਸਟਰ ਨੂੰ ਮਾਰੀ ਜਾ ਰਿਹਾ, ਕਾਮਨ ਮੈਨ ਨੂੰ ਕੀ ਹੈਗਾ? ਜੇ ਇੱਕ ਚੋਰ ਦੂਜੇ ਚੋਰ ਨੂੰ ਮਾਰੀ ਜਾ ਰਿਹਾ ਤੇ ਸਾਨੂੰ ਤੁਹਾਨੂੰ ਕੀ ਗੁੱਸਾ ਇਹਦਾ?
ਦਰਅਸਲ ਕੈਬਨਿਟ ਮੰਤਰੀ ਨੇ ਇਹ ਬਿਆਨ ਸੂਬੇ ਦੇ ਵਿੱਚ ਗੈਂਗਵਾਰ ਦੀਆਂ ਘਟਨਾਵਾਂ ਦੇ ਸਵਾਲ ਉੱਤੇ ਦਿੱਤਾ ਸੀ। ਮੰਤਰੀ ਜੀ ਨੇ ਦਾਅਵਾ ਕੀਤਾ ਕਿ ਸੂਬੇ ਦੇ ਵਿੱਚ ਸ਼ਾਂਤੀ ਹੈ, ਪਰ ਜੇ ਚੋਰ ਚੋਰ ਨੂੰ ਤੇ ਗੈਂਗਸਟਰ ਗੈਂਗਸਟਰ ਨੂੰ ਮਾਰਿਆ ਏ ਤਾਂ ਕਿਸੇ ਨੂੰ ਕੀ ਫਰਕ। ਪਰ ਮੰਤਰੀ ਜੀ ਸ਼ਾਇਦ ਭੁੱਲ ਗਏ ਕਿ ਸਾਬਕਾ ਅਕਾਲੀ ਬੀਜੇਪੀ ਸਰਕਾਰ ਦੇ ਵੇਲੇ ਜਦੋਂ ਵੀ ਕੋਈ ਗੈਂਗਵਾਰ ਦੀ ਘਟਨਾ ਹੁੰਦੀ ਸੀ ਤਾਂ ਕਾਂਗਰਸ ਸੂਬੇ ਦੀ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਚੁੱਕ ਦਿੰਦੀ ਸੀ।
ਨਹੀਂ, ਕਾਨੂੰਨ ਅਵਸਥਾ ਕੋਈ ਨਹੀਂ ਵਿਗੜ ਰਹੀ, ਕੰਮ ਖਤਮ ਹੋ ਰਿਹਾ। ਜਿਹੜਾ ਸਰਕਾਰ ਨੇ ਖਤਮ ਕਰਨਾ ਸੀ ਉਹ ਆਪਸ 'ਚ ਖਤਮ ਕਰੀ ਜਾ ਰਹੇ, ਜਿਹੜੇ ਰਹਿ ਜਾਣਗੇ ਸਰਕਾਰ ਫੜ ਲੇ।
Bajwa ਸਾਹਿਬ ਨੇ ਆਪਣੇ ਵਿਰੋਧੀਆਂ ਨੂੰ ਵੀ ਆਪਣੇ ਹੀ ਅੰਦਾਜ਼ ਦੇ ਵਿੱਚ ਚੇਤਾਵਨੀ ਦਿੱਤੀ। ਉਹਨਾਂ ਕਿਹਾ ਕਿ ਜੇਕਰ ਕੋਈ ਜ਼ਿਆਦਾ ਤੰਗ ਕਰੇਗਾ ਤਾਂ ਉਹ ਰਗੜਾ ਲਾਉਣ ਦੇ ਵਿੱਚ ਦੇਰ ਨਹੀਂ ਕਰਨਗੇ।
ਕਿਸੇ ਨੂੰ ਮਾਰਨ ਦੀ ਨੀਤੀ, ਕਿਸੇ ਨੂੰ ਰਗੜਾ ਦੇਣ ਦੀ ਨੀਤੀ ਮੇਰਾ ਬਹੁਤਾ ਮਨ ਨਹੀਂ। ਜੇ ਕੋਈ ਮਜਬੂਰ ਨਾ ਕਰੇ ਤਾਂ, ਜੇ ਕੋਈ ਮਜਬੂਰ ਕਰੇ ਤੇ ਫੇਰ ਕੋਈ ਕਸਰ ਵੀ ਨਹੀਂ ਛੱਡਾਂਗਾ। ਬੜੇ ਸਿੱਧੀ ਜਿਹੀ ਗੱਲ ਆ।